ਜਿਹੜੇ ਭਾਗਾਂ ਵਾਲੇ ਨੇ, ਧੂੜੀ ਬਚਨਾਂ ਦੀ ਹੁੰਦੀ ਹੈ। ਜਿਹੜੇ ਮਹਾਪੁਰਸ਼ ਹੁੰਦੇ ਨੇ ਬੋਲਦੇ, ਉਹਨਾਂ ਦੇ ਬਚਨਾਂ ਦੇ ਵਿੱਚ ਸੱਤਿਆ ਹੁੰਦੀ ਹੈ, ਕਮਾਈ ਹੁੰਦੀ ਹੈ। ਉਹ ਜਿਹੜੇ ਬਚਨ ਹੁੰਦੇ ਨੇ ਉਹ ਵੀ ਮਨ ਨੂੰ ਸ਼ਾਂਤੀ ਦਿੰਦੇ ਨੇ। ਦੂਜੀ ਹੁੰਦੀ ਹੈ ਚਰਨਾਂ ਦੀ ਧੂੜ। ਚਰਨ ਧੂੜ ਮੁਖ ਲਾਈ, ਚਰਨਾਂ ਦੀ ਧੂੜੀ ਇਹ ਵੀ ਲੇਖ ਮਿਟਾਉਂਦੀ ਹੈ। ਗੁਰਬਾਣੀ ਵਿੱਚ ਆਉਂਦਾ ਚਰਨ ਧੂੜ ਮੁਖ ਲਾਈ। ਚਰਨਾਂ ਦੀ ਧੂੜੀ ਜਿਹੜੀ ਹੈ ਬੰਦਗੀ ਵਾਲਿਆਂ ਦੀ, ਉਹ ਵੀ ਲੇਖ ਮਿਟਾਉਂਦੀ ਹੈ। ਕਥਾ ਆਉਂਦੀ ਹੈ ਸ਼ਬੇਗ ਸਿੰਘ ਸ਼ਾਹਬਾਜ਼ ਸਿੰਘ ਦੀ। ਜਿਸ ਸਮੇਂ ਸ਼ਾਹਬਾਜ਼ ਸਿੰਘ ਜੀ ਦਾ ਮਨ ਬਦਲ ਗਿਆ, ਸ਼ਬੇਗ ਸਿੰਘ ਜੀ ਨੂੰ ਕਿਹਾ ਗਿਆ, ਕਹਿਣ ਲੱਗੇ ਇੱਕ ਵਾਰ ਮੇਰੇ ਸਾਹਮਣੇ ਤਾਂ ਲਿਆਓ। ਲੈ ਕੇ ਆਏ। ਸ਼ਬੇਗ ਸਿੰਘ ਜੀ ਨੇ ਆਪਣੇ ਚਰਨਾਂ ਤੋਂ ਤੂੜੀ ਲੈ ਕੇ ਸ਼ਾਹਬਾਜ਼ ਸਿੰਘ ਦੇ ਮੱਥੇ ਤੇ ਲਾ ਦਿੱਤੀ। ਕਹਿਣ ਲੱਗੇ ਹੁਣ ਪੁੱਛੋ। ਪੁੱਛਿਆ, ਕਹਿਣ ਲੱਗੇ ਨਹੀਂ, ਮੈਂ ਤਾਂ ਧਰਮ ਨਹੀਂ ਛੱਡਣਾ। ਤੂੜੀ ਜਿਹੜੀ ਹੈ ਉਹ ਲੇਖ ਮਿਟਾ ਦਿੰਦੀ ਹੈ। ਇੱਕ ਰਾਜਾ ਹੈ ਤੇ ਉਹਨੂੰ ਬੜੇ ਬੜੇ ਵਿਦਵਾਨਾਂ ਨੇ ਦੱਸਿਆ, ਕਹਿਣ ਲੱਗੇ ਰਾਜਨ ਤੇਰੇ ਘਰ ਔਲਾਦ ਨਹੀਂ ਹੋ ਸਕਦੀ। ਬੜੇ ਬੜੇ ਵਿਦਵਾਨਾਂ ਨੇ ਦੱਸਿਆ। ਉਹ ਇੱਕ ਮਹਾਤਮਾ ਦੇ ਚਰਨਾਂ ਵਿੱਚ ਗਿਆ, ਕਹਿਣ ਲੱਗਾ ਰਾਜ ਮਹਾਤਮਾ ਜੀ ਕਿਰਪਾ ਕਰੋ। ਬੜੀ ਸੇਵਾ ਕੀਤੀ ਉਸ ਮਹਾਤਮਾ ਦੀ। ਉਹ ਕਹਿਣ ਲੱਗੇ ਕੋਈ ਨਾ, ਤੇਰੇ ਨਾ ਪੁੱਤਰ ਆਏਗਾ। ਸਮਾਂ ਆਇਆ, ਉਹ ਪੁੱਤਰ ਆ ਗਿਆ। ਜਿਹੜੇ ਵਿਦਵਾਨ ਸਨ ਰਾਜੇ ਨੇ ਸੱਦੇ, ਕਹਿਣ ਲੱਗੇ ਤੁਸੀਂ ਤਾਂ ਕਹਿੰਦੇ ਸੀ ਪੁੱਤਰ ਨਹੀਂ ਹੋਣਾ, ਇਹ ਕੀ ਹੋ ਗਿਆ? ਉਹ ਕਹਿਣ ਲੱਗੇ ਠੀਕ ਹੈ, ਸਾਡੀ ਜਿਹੜਾ ਵਿੱਦਿਆ ਹੈ ਨਾ ਉਹ ਇਹ ਦੱਸਦੀ ਹੈ ਜੇ ਹੋ ਗਿਆ ਇਹ ਬਾਰਾਂ ਸਾਲ ਤੋਂ ਬਾਅਦ ਨਹੀਂ ਰਹੇਗਾ, ਗਿਆਰਾਂ ਕੁ ਸਾਲ ਰਹੇਗਾ, ਜਦੋਂ ਬਾਰ੍ਹਵਾਂ ਚੜ੍ਹਨਾ ਹੋਏਗਾ ਇਹਦੀ ਮੌਤ।
ਜਦੋਂ ਵੱਡਾ ਹੋਇਆ ਉਹ ਸਾਧੂਆਂ ਦੀ ਸੰਗਤ ਵਿੱਚ ਚਲਾ ਗਿਆ, ਬੜੀ ਸੇਵਾ ਕਰਦਾ। ਇੱਕ ਦਿਨ ਮਹਾਤਮਾ ਨੇ ਪ੍ਰਸੰਨ ਨੇ ਕਹਿਣ ਲੱਗੇ, ਉਹ ਕਹਿਣ ਲੱਗਾ ਵੀ ਮੇਰਾ ਤਾਂ ਸਮਾਂ ਆਉਣ ਵਾਲਾ ਹੈ, ਮੈਂ ਜਾਣਾ। ਕਹਿਣ ਲੱਗੇ ਕੀ ਗੱਲ? ਕਹਿਣ ਲੱਗੇ ਆ ਵਿਦਵਾਨਾਂ ਨੇ ਦੱਸਿਆ। ਉਹ ਕਹਿਣ ਲੱਗੇ ਕੁਛ ਨਹੀਂ ਹੁੰਦਾ। ਗਿਆਰਾਂ ਸੀ, ਕਹਿਣ ਲੱਗੇ ਏਕਾ ਮੱਥੇ ਤੇ ਪਾ ਦਿੱਤਾ। ਕਹਿਣ ਲੱਗੇ ਹੁਣ ਇੱਕ ਸੌ ਗਿਆਰਾਂ ਸਾਲ ਰਹੇਗਾ, ਉਮਰ ਵਧਾ ਦਿੱਤੀ। ਹੁਣ ਪੁੱਛਦੇ ਨੇ, ਕਹਿਣ ਲੱਗੇ ਵੀ ਇਹ ਕਿਵੇਂ ਹੋ ਗਿਆ? ਵੀ ਵੇਦ ਸ਼ਾਸਤਰ ਜੋ ਪੁਰਾਣ ਵੇਦ ਸ਼ਾਸਤਰ ਜੋ ਅਸੀਂ ਪੜ੍ਹੇ ਨੇ, ਵਿਦਵਾਨ ਕਹਿੰਦੇ ਵੀ ਉਹ ਗਲਤ ਨੇ। ਕਹਿਣ ਲੱਗੇ ਨਹੀਂ, ਉਹ ਵੀ ਠੀਕ ਨੇ। ਕਹਿਣ ਲੱਗੇ ਜਿਸ ਸਮੇਂ ਵੇਦ ਸ਼ਾਸਤਰ ਲਿਖੇ ਜਾ ਰਹੇ ਸੀ, ਜਿਹੜੀ ਸ਼ਾਹੀ ਬਚੀ ਸੀ ਨਾ, ਬਰਮਾ ਜੀ ਨੂੰ ਪੁੱਛਿਆ, ਇਹ ਕਥਾ ਹੁੰਦੀ ਪੁਰਾਣਾਂ ਦੇ ਵਿੱਚ, ਵੇਦਾਂ ਦੇ ਵਿੱਚ। ਕਹਿਣ ਲੱਗੇ ਕਿ ਜਿਹੜੀ ਸ਼ਾਹੀ ਬਚੀ ਹੈ ਨਾ, ਇਹਨੂੰ ਸਾਧੂਆਂ ਦੀ ਰਸਨਾ ਤੇ ਰੋੜ ਦੋ, ਸਮਾਂ ਆਏਗਾ ਉਹ ਬਚਨ ਕਰ ਲਿਆ ਕਰਨਗੇ। ਜਿਹੜੇ ਵੇਦ ਸ਼ਾਸਤਰ ਨੇ ਉਹ ਵੀ ਕਮਾਈ ਵਾਲੇ ਬੰਦਗੀ ਵਾਲਿਆਂ ਦੇ ਬਾਰੇ ਨਹੀਂ ਜਾਣਦੇ, ਮਹਿਮਾ ਨੂੰ ਨਹੀਂ ਜਾਣਦੇ, ਕਿਉਂਕਿ ਉਹਨਾਂ ਦੀ ਰਸਨਾ ਦੇ ਉੱਤੇ ਰੱਬ ਵਸਦਾ ਹੈ, ਪਰਮੇਸ਼ਰ ਵਸਦਾ ਹੈ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਉਹਨਾਂ ਦੀ ਰਸਨਾ ਤੇ ਪਰਮੇਸ਼ਰ ਆਪ ਵਾਸ ਕਰਦਾ ਹੈ, ਤਾਂ ਹੀ ਇਉਂ ਪੜ੍ਹਦੇ ਨੇ। ਹਰ ਜੀ ਦਾ ਵਾਸਾ ਹੈ ਸੰਤਾਂ ਦੀ ਰਸਨਾ ਉੱਤੇ, ਜੀ ਦਾ ਵਾਸਾ ਹੈ ਸੰਤਾਂ ਦੀ ਰਸਨਾ ਉੱਤੇ।
ਪ੍ਰਭ ਜੀ ਦਾ ਵਾਸਾ ਹੈ ਸੰਤਾਂ ਦੀ ਰਸਨਾ ਉੱਤੇ, ਪ੍ਰਭ ਜੀ ਦਾ ਵਾਸਾ ਹੈ ਸੰਤਾਂ ਦੀ ਰਸਨਾ ਉੱਤੇ।
ਪ੍ਰਭ ਜੀ ਦਾ ਵਾਸਾ ਹੈ ਸੰਤਾਂ ਦੀ ਰਸਨਾ ਉੱਤੇ, ਪ੍ਰਭ ਜੀ ਦਾ ਵਾਸਾ ਹੈ ਸੰਤਾਂ ਦੀ ਰਸਨਾ ਉੱਤੇ।
ਪ੍ਰਭ ਜੀ ਦਾ ਵਾਸਾ ਹੈ ਸੰਤਾਂ ਦੀ ਰਸਨਾ ਉੱਤੇ, ਪ੍ਰਭ ਜੀ ਦਾ ਵਾਸਾ ਹੈ ਸੰਤਾਂ ਦੀ ਰਸਨਾ ਉੱਤੇ।
ਪ੍ਰਭ ਜੀ ਦਾ ਵਾਸਾ ਹੈ ਸੰਤਾਂ ਦੀ
ਰਸਨਾ ਉਤੇ ਪ੍ਰਭ ਜੀ ਦਾ ਵਾਸਾ ਹੈ। ਸੰਤਾਂ ਦੀ ਰਸਨਾ ਉਤੇ ਪ੍ਰਭ ਜੀ ਦਾ ਵਾਸਾ ਹੈ। ਸੰਤਾਂ ਦੀ ਰਸਨਾ ਉਤੇ ਪ੍ਰਭ ਜੀ ਦਾ ਵਾਸਾ ਹੈ। ਸੰਤਾਂ ਦੀ ਰਸਨਾ ਉਤੇ,
ਸੰਤਾਂ ਦੀ ਰਚਨਾ ਉੱਤੇ, ਸੰਤਾਂ ਦੀ ਰਚਨਾ ਉੱਤੇ,
ਸੰਤਾਂ ਦੀ ਰਸਨਾ ਉਤੇ, ਸੰਤਾਂ ਦੀ ਸੰਤਾਂ ਦੀ ਰਸਨਾ ਤੇ, ਸੰਤਾਂ ਦੀ ਰਸਨਾ ਤੇ,
ਸੰਤਾਂ ਦੀ ਰਚਨਾ ਉੱਤੇ, ਸੰਤਾਂ ਦੀ ਰਚਨਾ ਉੱਤੇ,
ਸੰਤਾਂ ਦੀ ਰਸਨਾ ਤੇ, ਸੰਤਾਂ ਦੀ ਰਸਨਾ, ਸੰਤਾਂ ਦੀ ਰਸਨਾ ਤੇ, ਸੰਤਾਂ ਦੀ ਰਸਨਾ ਤੇ
ਰੱਬ ਜੀ ਦਾ ਵਾਸਾ ਹੈ ਸੰਤਾਂ ਦੀ ਰਚਨਾ ਉੱਤੇ, ਰੱਬ ਜੀ ਦਾ ਵਾਸਾ ਹੈ ਸੰਤਾਂ ਦੀ ਰਚਨਾ ਉੱਤੇ,
ਪ੍ਰਭ ਜੀ ਦਾ ਵਾਸਾ ਹੈ ਸੰਤਾਂ ਦੀ ਰਸਨਾ ਉਤੇ, ਪ੍ਰਭ ਜੀ ਦਾ ਵਾਸਾ
ਹੈ ਸੰਤਾਂ ਦੀ ਰਸਨਾ ਤੇ,
ਪ੍ਰਭ ਜੀ ਦਾ ਵਾਸਾ ਹੈ ਸੰਤਾਂ ਦੀ ਰਸਨਾ ਉਤੇ, ਪ੍ਰਭ ਜੀ ਦਾ ਵਾਸਾ ਹੈ ਸੰਤਾਂ ਦੀ ਰਸਨਾ ਉਤੇ।
ਪਰਮੇਸ਼ਰ ਦਾ ਵਾਸ। ਸਿਮਰਨ ਕਰਦੇ ਨੇ, ਬੰਦਗੀ ਕਰਦੇ, ਜ਼ਬਾਨ ਦੇ ਉੱਤੇ ਲੋਭ ਦਾ ਵਾਸ ਹੁੰਦਾ ਹੈ। ਜਿਉਂ-ਜਿਉਂ ਮਨੁੱਖ ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਤਿਉਂ-ਤਿਉਂ ਇਹਦਾ ਲੋਭ ਘਟਦਾ ਜਾਂਦਾ ਹੈ ਸੰਸਾਰ ਦੇ ਵਿੱਚ। ਲੋਭ ਨਹੀਂ ਰਹਿੰਦਾ, ਫਿਰ ਤ੍ਰਿਸ਼ਨਾ ਨਹੀਂ ਰਹਿੰਦੀ ਕਿ ਹੋਰ ਮਿਲ ਜਾਏ, ਹੋਰ ਮਿਲ ਜਾਏ, ਲੋਭ ਘਟ ਜਾਂਦਾ। ਜਦੋਂ ਪਰਮੇਸ਼ਰ ਦਾ ਵਾਸ ਹੋ ਜਾਏ ਫਿਰ ਤਾਂ ਲੋਭ ਰਹਿੰਦਾ ਹੀ ਨਹੀਂ, ਫਿਰ ਪਰਉਪਕਾਰੀ ਬਣਦਾ ਹੈ। ਬ੍ਰਹਮ ਗਿਆਨੀ ਪਰਉਪਕਾਰ, ਪਰਉਪਕਾਰੀ, ਬ੍ਰਹਮ ਗਿਆਨੀ ਪਰਉਪਕਾਰ ਉਮਾਹ। ਉਹ ਪਰਉਪਕਾਰ ਕਰਦੇ ਨੇ ਜਿਨ੍ਹਾਂ ਦੀ ਰਸਨਾ ਤੇ ਪਰਮੇਸ਼ਰ ਬੈਠ ਜਾਏ। ਰੱਬ ਕਿਰਪਾ ਕਰੇ। ਉਹਨਾਂ ਦੀ ਜਿਹੜਾ ਸ਼ਰਨ ਵਿੱਚ ਆ ਜਾਂਦਾ ਹੈ ਬੰਦਗੀ ਵਾਲਿਆਂ ਦੇ, ਸੰਤ ਸਰਨ ਜੋ ਜਨ ਪਰੈ ਸੋ ਜਨ ਉਦਰਨ ਹਾਰ। ਉਹਨਾਂ ਦੀ ਜਿਹੜਾ ਸ਼ਰਨ ਵਿੱਚ ਆ ਗਿਆ ਉਹ ਵੀ ਉਧਰ ਜਾਂਦਾ ਹੈ, ਭਾਵ ਪਰਲੋਕ ਵਿੱਚ ਉਹ ਸੁਖੀ ਹੋ ਜਾਂਦਾ ਹੈ।